ਹਰਗੋਬਿੰਦ ਸਵਾਰੀ, ਚੱਲੀ ਦਿਖਾਵਣ ਵਾਰੋ ਵਾਰੀ। ਗੱਲ ਕੀਤੀ, ਛੇਕਿਆ ਗਿਆ ਔਰ ਪੰਥ ਦੀਆਂ ਭਾਵਨਾਵਾਂ ਦੇ ਉਲਟ ਸਤੰਬਰ 2015 ਦੇ ਵਿੱਚ ਉਸ ਵੱਲੋਂ ਭੇਜੀ ਹੋਈ ਜਿਹੜੀ ਮਾਫੀ ਦੀ ਚਿੱਠੀ ਆ, ਉਸ ਨੂੰ ਤੁਸੀਂ ਪ੍ਰਵਾਨ ਕੀਤਾ। ਕੀ ਤੁਸੀਂ ਸਮੁੱਚੇ ਪੰਥ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਹੋ ਕਿ ਉਹ ਠੀਕ ਨਹੀਂ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਚਿੱਠੀ ਪ੍ਰਵਾਨ ਕੀਤੀ ਸੀ, ਉਹ ਪੰਥ ਨੇ ਉਸ ਦੇ ਉੱਤੇ ਸਹਿਮਤੀ ਨਹੀਂ ਪ੍ਰਗਟਾਈ। ਉਹਦੀ ਮੈਂ ਸਮੁੱਚੇ ਪੰਥ ਕੋਲੋਂ ਲਿਖਤੀ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕਾ ਹਾਂ। ਅੱਜ ਫਿਰ ਮੈਂ ਮਾਫੀ ਮੰਗਦਾ।
ਮਾਫੀ ਮੰਗਦੇ ਹੋ ਨਾ ਪੰਥ ਕੋਲੋਂ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਤੁਹਾਡੇ ਬਾਰੇ ਜੋ ਪਿਛਲੇ ਸਿੰਘ ਸਾਹਿਬਾਨ ਦਾ ਆਦੇਸ਼ ਆ ਵੀ ਜਿੰਨਾ ਚਿਰ ਤੱਕ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਤੁਹਾਡੀ ਸੇਵਾਵਾਂ ਤੇ ਰੋਕ ਆ। ਤੇ ਅੱਜ ਤੁਸੀਂ ਸਮੁੱਚੇ ਪੰਥ ਕੋਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਦੇ ਹੋ?
ਹਾਂਜੀ, ਹਾਂਜੀ।
ਬਹਿ ਜਾਓ। ਤੁਸੀਂ ਮਨਾਉਣਾ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ, ਜਿਹੜਾ ਸ਼੍ਰੀਨਗਰ ਪ੍ਰੋਗਰਾਮ ਹੋਇਆ, ਪਰ ਜਿਵੇਂ ਤੁਸੀਂ ਮਨਾਇਆ, ਨਾਚ ਗਾਣੇ ਕਰਕੇ, ਭੰਗੜੇ ਪਾ ਕੇ, ਕੀ ਇਹ ਠੀਕ ਸੀ ਕਿ ਗਲਤ ਸੀ?
ਗਲਤ ਸੀ।
ਜਦੋਂ ਨਾਚ ਗਾਣੇ ਚੱਲ ਰਿਹਾ ਸੀ ਤੇ ਇੰਨੇ ਭੰਗੜੇ ਪਾਈ ਜਾਂਦੇ ਸ਼ਹੀਦੀ ਦਿਹਾੜੇ ਤੇ ਹੀ ਲੋਕ, ਤੁਸੀਂ ਰੋਕਿਆ ਉਹਨਾਂ ਨੂੰ?
ਜੀ, ਮੈਂ ਨਹੀਂ ਰੋਕ ਸਕਿਆ।
ਕੀ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਨਾਚ ਗਾਣੇ ਕਰਕੇ, ਭੰਗੜੇ ਪਾ ਕੇ ਸਰਕਾਰੀ ਤੌਰ ਤੇ ਜਿਵੇਂ ਤੁਸੀਂ ਮਨਾਇਆ ਤੇ ਇਦਾਂ ਮਨਾਈਆਂ ਜਾ ਸਕਦੀਆਂ?
ਨਹੀਂ ਹੋਣਾ ਚਾਹੀਦਾ ਸੀ।
ਇਹ ਸਰਕਾਰ ਦਾ ਪ੍ਰੋਗਰਾਮ ਠੀਕ ਸੀ ਕਿ ਗਲਤ ਸੀ?
ਲਿਖਿਆ ਇਸ ਤਰ੍ਹਾਂ ਨਹੀਂ ਗਿਆ ਸੀ ਜੀ ਮੌਕੇ ਤੇ ਉਹ।
ਗਲਤ ਸੀ ਕਿ ਠੀਕ ਸੀ?
ਲਿਖਿਆ ਠੀਕ ਗਿਆ ਸੀ ਜੀ, ਹੋਇਆ ਗਲਤ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਜੰਜੂ ਦੀ ਰਾਖੀ, ਧਾਰਮਿਕ ਆਜ਼ਾਦੀ ਹਿੰਦੂ ਧਰਮ ਦੀ, ਮਨੁੱਖੀ ਅਧਿਕਾਰਾਂ ਲਈ। ਪਰ ਹਮੇਸ਼ਾ ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿਣਾ ਹੁੰਦਾ, ਪੰਥਕ ਰਵਾਇਤਾਂ ਦਾ, ਸਿਧਾਂਤਾਂ ਦਾ, ਪਰੰਪਰਾਵਾਂ ਦਾ ਆਪਾਂ ਪਾਲਣ ਕਰਨਾ ਹੁੰਦਾ। ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਦੇ ਵਿੱਚ ਬੋਲਦਿਆਂ ਗੁਰੂ ਸਾਹਿਬ ਦੇ ਲਈ ਗਲਤ ਸ਼ਬਦਾਵਲੀ ਬੋਲੀ। ਕੀ ਤੁਸੀਂ ਉਸ ਗਲਤ ਸ਼ਬਦਾਵਲੀ ਦੇ ਲਈ ਸਮੁੱਚੇ ਪੰਥ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮਾਫੀ ਮੰਗਦੇ ਹੋ?
ਹਾਂਜੀ, ਮੰਗਦਾ ਜੀ।
ਤੁਸੀਂ ਜਦੋਂ ਪ੍ਰੋਗਰਾਮ ਕੋਈ ਵੀ ਗੁਰਮਤਿ ਦਾ ਕਰਨਾ, ਤਾਂ ਭੈ ਭਾਵਨੀ ਹਮੇਸ਼ਾ ਰੱਖਣੀ ਆ, ਗੁਰੂ ਦਾ ਅਦਬ ਰੱਖਣਾ, ਡਰ ਰੱਖਣਾ, ਗੁਰੂ ਕਰਕੇ ਹੀ ਸਿੱਖ ਵਾ, ਸਾਡੀ ਹੋਰ ਕੀ ਹੋਂਦ ਆ, ਇਸ ਗੱਲ ਦਾ ਖਿਆਲ ਰੱਖਣਾ। ਮਾਫੀ ਮੰਗਦੇ ਹੋ?
ਸਤ ਬਚਨ ਮੰਗਦਾ ਜੀ।
ਬਹਿ ਜਾਓ। ਯੂਨੀਵਰਸਿਟੀ ਦੇ ਵਿੱਚ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕਰੋਗੇ ਜਿਹਦੇ ਨਾਲ ਸਾਡੀ ਪਛਾਣ ਨੂੰ ਖੋਰਾ ਲਾਉਣ ਦੀ ਗੱਲ ਚੱਲੇ। ਅਕਾਲ ਤਖਤ ਸਾਹਿਬ ਦੇ ਸਨਮੁਖ ਪੰਥ ਦੇ ਨਾਲ ਇਹ ਪੱਕਾ ਪ੍ਰਣ ਕਰਦੇ ਹੋ?
ਕਰਦਾ ਜੀ।
ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੈਂ ਕੁਝ ਗੱਲਾਂ ਸਪਸ਼ਟ ਕਰਦਾ। ਸਿੱਖ ਧਰਮ ਪੈਦਾ ਹੁੰਦਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਨੇ 9 ਸਾਲ ਦੀ ਉਮਰ ਦੇ ਵਿੱਚ ਜਨੇਊ ਨਾ ਪਾ ਕੇ ਦੱਸਿਆ ਹੈ, ਅਸੀਂ ਵੱਖਰੇ ਆ। ਜਦੋਂ ਹਰਿਦੁਆਰ ਸਾਰੇ ਚੜ੍ਹਦੇ ਨੂੰ ਪਾਣੀ ਦਿੰਦੇ ਸੀ ਤੇ ਗੁਰੂ ਪਾਤਸ਼ਾਹ ਨੇ ਲਹਿੰਦੇ ਨੂੰ ਪਾਣੀ ਦੇ ਕੇ ਦੱਸਿਆ ਹੈ, ਸਾਡੇ ਸਿਧਾਂਤ ਨਹੀਂ ਮਿਲਦੇ, ਸਿੱਖ ਕੌਮ ਵੱਖਰੀ ਹੈ, ਨਿਆਰੀ ਹੈ। ਅੱਜ ਤੋਂ 100 ਸਾਲ ਪਹਿਲਾਂ ਵੀ ਜਿਨ੍ਹਾਂ ਨੇ ਸਤਿਆਰਥ ਪ੍ਰਕਾਸ਼ ਲਿਖਿਆ, ਉਹਦੇ ਤੋਂ ਵੀ ਪਹਿਲਾਂ ਸਿੱਖਾਂ ਨੂੰ ਜਜ਼ਬ ਕਰਨ ਦੀ ਗੱਲ ਜਾਂ ਸਿੱਖ ਫਲਸਫੇ ਨੂੰ ਆਪਣੇ ਵਿੱਚ ਰਲਾਉਣ ਦੀ ਗੱਲ 100 ਸਾਲ ਪਹਿਲਾਂ, 150 ਸਾਲ ਪਹਿਲਾਂ ਵੀ 1877 ਦੇ ਵਿੱਚ, ਔਰ ਅੱਜ ਵੀ ਹੈ। ਜਿਹੜੀਆਂ ਵੀ ਤਾਕਤਾਂ ਸਾਡੀ ਵੱਖਰੀ ਪਛਾਣ ਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀਆਂ ਨੇ, ਉਹ ਇੱਕ ਗੱਲ ਪੱਕੀ ਲਿਖ ਲੈਣ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋਊ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖ ਕੌਮ ਵੱਖਰੀ ਹੈ ਤੇ ਵੱਖਰੀ ਰਵੇਗੀ, ਸਾਨੂੰ ਕੋਈ ਜਜ਼ਬ ਨਹੀਂ ਕਰ ਸਕਦਾ ਹੈ। ਇਹਨਾਂ ਗੱਲਾਂ ਦਾ ਉੱਚੇ ਰੁਤਬਿਆਂ ਤੇ ਬਹਿਣ ਵਾਲੇ